ਤੇ ਮੈਂ ਤੇ ਇਹ ਵੀ ਹੈਰਾਨ ਹੁੰਨਾ ਪੜ੍ਹ ਕੇ ਗੁਰਮੁਖੋ, ਜਦੋਂ ਅਸੀਂ ਮਸੰਦਾਂ ਦਾ ਜ਼ਿਕਰ ਪੜ੍ਹੀਏ ਨਾ, ਤੁਸੀਂ ਇੱਕ ਗੱਲ ਆਪਣੇ ਜ਼ਿਹਨ 'ਚ ਕਦੀ ਲੈ ਕੇ ਆਓ, ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਤੱਕ Gurta Gaddi ਦੀ ਜਦੋਂ ਵੀ ਗੱਲ ਚੱਲਦੀ ਹੈ ਰੌਲਾ ਪਾਉਂਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਨੇ ਸਰੀਰ ਸੰਕੋਚਿਆ, ਗੁਰੂ ਅੰਗਦ ਦੇਵ ਮਹਾਰਾਜ ਕੋਲ Gurta Gaddi ਆਈ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜਾਂ ਹੋਰ ਸਿੱਖਾਂ ਵੱਲੋਂ ਇਸ ਗੱਲ ਦੇ ਉੱਤੇ ਸਵਾਲ ਉੱਠਿਆ। ਮੈਂ ਜ਼ਿਕਰ ਕਰਾਂ ਗੁਰੂ ਅਰਜਨ ਦੇਵ ਮਹਾਰਾਜ ਤੱਕ ਤੇ ਜ਼ਿਕਰ ਉੱਠਦਾ, ਪਰ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਤੁਸੀਂ ਕਿਤੇ ਨਹੀਂ ਇਤਿਹਾਸ 'ਚ ਪੜ੍ਹੋਗੇ ਕਿ Gurta Gaddi ਵਾਸਤੇ ਕਿਤੇ ਕੋਈ ਲੜਾਈ ਹੋਈ ਹੋਵੇ ਜਾਂ ਕੋਈ ਅੱਗੇ ਦਾਅਵੇਦਾਰ ਆਇਆ ਹੋਵੇ ਵੀ ਹੁਣ ਤੇ Gurta Gaddi ਮੈਨੂੰ ਚਾਹੀਦੀ ਹੈ। ਇਹਦਾ ਬੜਾ ਵੱਡਾ ਕਾਰਨ ਹੈ, ਪਤਾ ਹੈ ਵੀ ਇਸ ਗੁਰਤਾ ਤੇ ਬੈਠ ਕੇ ਇਕੱਲੀ ਸੰਗਤ ਦੀ ਮਾਇਆ ਨਹੀਂ ਇਕੱਠੀ ਹੁੰਦੀ, ਇਹ ਉਹ Gurta Gaddi ਹੈ ਜਿੱਥੇ ਬੈਠ ਕੇ ਤੱਤੀ ਤਵੀ ਤੇ ਵੀ ਚੌਂਕੜਾ ਮਾਰਨਾ ਪਵੇਗਾ। ਇਹ ਉਹ Gurta Gaddi ਹੈ ਜਿੱਥੇ ਦੇਗ ਵਿੱਚ ਵੀ ਉਬਲਣਾ ਪਵੇਗਾ। ਇਹ ਉਹ ਪਾਵਨ ਧਰਤੀ ਹੈ ਜਾਂ ਉਹ ਪਾਵਨ ਅਸਥਾਨ, ਉਹ ਮਹਾਰਾਜ ਪਾਤਸ਼ਾਹ ਜੀ ਦੀ ਜੋਤ ਹੈ ਜਿੱਥੇ ਸੀਸ ਵਿੱਚ ਰੇਤ ਵੀ ਪਵਾਉਣਾ ਪਏਗਾ। ਕਿਤੇ ਨਹੀਂ ਤੁਸੀਂ ਪੜ੍ਹੋਗੇ ਇੱਕ ਵੀ ਦਾਅਵੇਦਾਰ ਨੇ ਅੱਗੇ ਆ ਕੇ ਕਿਹਾ ਹੋਵੇ ਕਿ Gurta Gaddi ਜੀ ਮੈਨੂੰ ਚਾਹੀਦੀ ਹੈ। ਹੈਰਾਨ ਹੋ ਗਏ। ਜਦੋਂ ਇਸ ਤੋਂ ਅੱਗੇ ਜਾ ਕੇ ਮੈਂ ਵੇਖਦਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੁੰਦੀ, ਕਿਤੇ ਨਹੀਂ ਤੁਸੀਂ ਪੜ੍ਹੋਗੇ ਇੱਕ ਵੀ ਦਾਅਵੇਦਾਰ ਉੱਠ ਕੇ ਆਇਆ ਹੋਵੇ ਜਿਹੜਾ ਕਵੇ ਕਿ Gurta Gaddi ਤੇ ਮੈਨੂੰ ਚਾਹੀਦੀ ਹੈ, ਕਿਉਂਕਿ ਪਤਾ ਹੈ ਪਹਿਲਾਂ ਸਮਾਂ ਸ਼ਾਂਤ ਰਿਹਾ, ਦਾਅਵੇਦਾਰ ਖੜੇ ਹੋਏ, ਪਰ ਜਦੋਂ ਵੇਖਿਆ ਵੀ ਇਸ Gurta Gaddi ਤੇ ਬੈਠ ਕੇ ਤਾਂ ਦਿੱਲੀ ਦੇ ਚਾਂਦਨੀ ਚੌਕ ਵਿੱਚ ਸੀਸ ਕਟਵਾਉਣੇ ਪੈਂਦੇ ਨੇ, ਇੱਥੇ ਤੇ ਸਾਹਮਣੇ ਸਿੱਖਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ, ਇੱਥੇ ਤੇ ਕਿਸੇ ਦੇ ਵਾਸਤੇ ਆਪਣੇ ਬਲੀਦਾਨ ਤੱਕ ਦੇਣੇ ਪੈਂਦੇ ਨੇ, ਇੱਕ ਵੀ ਦਾਅਵੇਦਾਰ ਨਹੀਂ ਉੱਠਦਾ ਕਿ ਮੈਨੂੰ Gurta Gaddi ਚਾਹੀਦੀ ਹੈ ਜੀ। ਕਿਸ ਤਰ੍ਹਾਂ ਦੇ ਲੋਕ ਸੀ ਉਦੋਂ। ਖੈਰ, ਗੁਰੂ ਹਰਗੋਬਿੰਦ ਮਹਾਰਾਜ ਨੇ ਸਰੀਰ ਸੰਕੋਚਿਆ, ਗੁਰੂ ਹਰਰਾਏ ਮਹਾਰਾਜ Gurta Gaddi ਤੇ ਸੁਭਾਇਮਾਨ ਹੋਏ, ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਤੇ ਬੰਦਗੀ ਦੇ ਵਿੱਚ ਜੁੜ ਗਏ। ਕਿਉਂਕਿ ਯਾਦ ਰੱਖਿਓ, ਜੇ ਇਬਾਦਤ ਹੈ ਤਾਂ ਸ਼ਹਾਦਤ ਹੈ। ਜਿਹੜਾ ਬੰਦਾ ਦਸ ਮਿੰਟ ਨਹੀਂ ਟਿਕ ਕੇ ਬੈਠ ਸਕਦਾ, ਉਹਦੇ ਤੋਂ ਘੰਟਿਆਂ ਬੱਧੀ ਬਹਿਣ ਦੀ ਉਮੀਦ ਨਹੀਂ ਕੀਤੀ ਜਾ ਸਕਦੀ।